ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਗਿਆਰਾਂ ਤੋਂ ਬਾਰਾਂ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਵੈੜ ਦੇਖਦੇ ਹੋ ਬਾਈ, ਇਹ ਵੀ ਕੱਚੀ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਦੋ ਨੰਬਰ ਵਾਲੀ ਵੈੜ ਵੀ ਕੱਚੀ ਆ, ਸੂਣ ਦੇ ਬਿਲਕੁਲ ਨੇੜੇ ਆ, ਤੇ ਤਿੰਨ ਨੰਬਰ ਵਾਲੀ ਵੀ ਬਾਈ ਕੱਚੀ ਆ। ਤੇ ਆਹ ਵੈੜ ਬਾਈ ਸੂਈ ਸਵਾਈ ਆ, ਚੰਗੇ ਦੁੱਧ ਦੀ ਮਾਲਕਣ, ਤੇ ਪੁੱਛਾਂਗੇ ਬਾਈ ਤੋਂ ਕੱਲੀ ਕੱਲੀ ਡਿਟੇਲ। ਤੇ ਤਿੰਨ ਬਾਈ ਕੋਲੇ ਵੱਡੀਆਂ ਕੱਟੀਆਂ ਆ ਗਈਆਂ ਬਈ, ਟੌਪ ਬਰੀਡ ਦੀਆਂ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਗੀ। ਤੇ ਆਹ ਨੀਲੀ ਰਾਵੀ ਦਾ ਬੱਚਾ ਆ ਗਿਆ ਇੱਕ, ਤੇ ਦੋ ਛੋਟੀਆਂ ਬੱਚੀਆਂ ਨੇ ਬਈ, ਇੱਕ ਬੱਚਾ ਹੀ ਆ ਥੋੜੇ ਦਿਨਾਂ ਦਾ ਹੀ ਹੈ, ਤੇ ਇੱਕ ਬੱਚੀ ਥੋੜੀ ਵੱਡੀ ਹੈ, ਤੇ ਦੋ ਆ ਛੋਟੀਆਂ ਕੱਟੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ ਜੀ।
ਵਧੀਆ ਯਾਰ, ਠੀਕ ਆ। ਨਾਮ ਆਪਣਾ ਹੈਗਾ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਗੁਰਦੁਆਰੇ ਕੋਲ ਆਪਣਾ ਕਾਲਾ ਚੌਹਾਨ ਡੇਅਰੀ ਫਾਰਮ ਦਾ ਬੋਰਡ ਆ ਖੰਭੇ ਕੋਲ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜੀ ਬਰੀਡ ਕਿਹੜੀ ਆ ਪਹਿਲਾਂ ਤਾਂ ਇਹ?
ਇਹ ਐ ਸ਼ਹਿਰ ਆ ਬਾਈ, ਇਹ ਨਾ ਲਾ- ਕਾਲੀ ਜੀ ਹੋ ਗਈ ਇੱਥੋਂ, ਜਦੋਂ ਹੁਣ ਮੌਸਮ ਬਦਲ ਜੂ ਉਦੋਂ ਲਾਲ ਹੋ ਜੂਗੀ।
ਐਰਸ਼ਾਇਰ ਹੈ ਨਾ? ਹੂੰ
ਆਪਣੇ ਕੋਲ ਪਹਿਲਾਂ ਚਾਰ ਮਹੀਨੇ ਦੀ ਗੱਭਣ ਸੀ, ਉਦੋਂ ਵੀਡੀਓ ਹੈਗੀ ਆ ਪਹਿਲਾਂ ਦੀ, ਪਹਿਲਾ ਰੀਜਨ ਵੀਰੇ।
ਠੀਕ ਆ ਬਾਈ, ਠੀਕ ਆ। ਤੇ ਕਿਹੜਾ ਸੂਆ ਇਹ? ਪਹਿਲਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਠੰਡੀ ਸੀਲ ਬਹੁਤ ਆ, ਲੈ ਜੂ ਬਾਰਾਂ ਤੇਰਾਂ ਦਿਨ ਯਾਰ।
ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਆ। ਲੇਵਾ ਦੇਖੋ, ਥਣ ਦੇਖੋ, ਗੁਲਾਬੀ ਥਣ, ਪੂਰੇ ਵਿੱਥੇ ਥਣ, ਢਿੱਲਾ ਬਹੁਤ ਪਈਆਂ ਹਨਾ, ਠੰਡੀ ਫੁੱਲ ਆ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰੀ ਨਹੀਂ, ਕਹਿਣਾ ਕੁਛ ਨਹੀਂ।
ਹੂੰ ਲੈ ਐਂ ਹੀ ਵਜਾ ਥੱਲੇ ਕੋਈ ਨਹੀਂ। ਹੂੰ ਚਾਰ ਦੰਦ ਆ ਵੀਰੇ ਰੀਜਨ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਚਾਰ ਦੰਦ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹਿਣ ਨੇ ਬਹੁਤ।
ਹਾਂ ਬਣੂ ਬਹੁਤ, ਪਲੀ ਵੀ ਬਹੁਤ ਆ।
ਹੂੰ ਬਾਕੀ ਬਰੀਡ ਮਿਲਦੀ ਨਹੀਂ ਇਹ, ਹੂੰ ਬਹੁਤ ਘੱਟ ਬਰੀਡ ਮਿਲਦੀ ਹੈ ਇਹ, ਕਿਉਂਕਿ ਐਰਸ਼ਾਇਰ ਆ ਗਈ, ਐਰਸ਼ਾਇਰ ਦੀ ਮੰਗ ਇੰਨੀ ਕੁ ਆ ਬਈ, ਜਦੋਂ ਨੂੰ ਗਾਂ ਨਿਕਲਦੀ ਆ ਉਹਦੀ ਵਿਕ ਜਾਂਦੀ ਹੈ ਕਿ ਨਹੀਂ ਬਈ?
ਇੱਕ ਹੋਰ ਆ ਨਾ ਸਮੀ ਬਹੁਤ ਨਹੀਂ, ਬਹੁਤ ਘੱਟ ਮਿਲਦੀ ਆ। ਹੂੰ, ਇਹ ਨਾ ਅੰਦਰ ਰਹਿੰਦੀ ਕਰਕੇ ਇਦਾਂ ਦੀ ਹੋ ਗਈ, ਨਹੀਂ ਲਾਲ ਹੋ ਜੂਗੀ।
ਹੂੰ ਸਹੀ ਗੱਲ ਆ।
ਹੂੰ
ਤੇ ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਬਾਕੀ ਆ ਦੇਖ ਚਾਰ ਦੰਦ
ਲੈ ਦੰਦ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ, ਪੱਟ ਕੇ ਦਿਖਾ ਨੇ। ਲੈ ਬਾਈ ਦੰਦ ਚੈੱਕ ਕਰ ਲਓ।
ਲੈ ਹੋਰ ਖੜੇ ਤਾਂ ਉਹ ਖੜ
ਹੂੰ ਥੋੜਾ ਧੱਕਾ ਕਰਦੀ ਆ। ਲੈ ਬਾਈ ਓਕੇ।
ਚੌਗੀ ਜਮਾ ਰੀਜਨ ਚੌਗੀ ਯਾਰ।
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਸੱਠ ਹਜ਼ਾਰ ਰੁਪਇਆ ਮੰਗਦੇ ਕਰ ਦਾਂਗੇ ਫੇਰ ਵੀ ਨਹੀਂ ਪਤਾ ਪਾਣੀ।
ਮਾਨਤਾਨ ਹੋ ਜੂ? ਠੀਕ ਆ ਬਾਈ, ਸੱਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤ ਆ ਬਾਈ, ਤਿਆਰੀ ਬੈੜ ਦੀ ਬਹੁਤ ਚੰਗੀ ਆ।
ਠੰਡੀ ਸੀਲ ਬਹੁਤ ਆ, ਬਾਕੀ ਵੱਡੀ ਛੋਟੀ ਨਹੀਂ, ਪਲੀ ਦੀ ਬਹੁਤ ਆ।
ਹੂੰ ਸਹੀ ਗੱਲ ਆ, ਫਲੀ ਵੀ ਬਹੁਤ ਆ ਹਨਾ।
ਤਾਂ ਤਿੰਨ ਗੱਟੇ ਟਰਾਂਸਲੇਸ਼ਨ ਦੇ ਖਾਦੇ ਤੇ ਯਾਰ ਇਹਦੇ।
ਹੂੰ ਬਾਕੀ ਮੁੱਲ ਵੀ ਯਾਰ ਜਾਇਜ਼ ਆ ਹਨਾ।
ਨਹੀਂ ਜਾਇਜ਼ ਆ, ਬਾਕੀ ਬੱਚੀ ਮਿਲਦੀ ਹੈ ਪੈਂਤੀ ਚਾਲੀ ਹਜ਼ਾਰ ਦੀ ਯਾਰ।
ਹੂੰ ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ।
ਇਹ ਦੂਜਾ ਸੂਆ ਰੀਜਨਲ ਬਾਈ, ਪੰਜ ਤੇ ਚਾਰ ਦਿਨ ਵਿੱਚ ਬਾਕੀ ਇਹਦੇ।
ਠੀਕ ਆ।
ਢਿੱਲਾਂ ਦੇ।
ਤੇ ਮੰਨ ਕੇ ਚੱਲੋ ਪਲੂਣ ਦਾ ਦੁੱਧ ਤੇਰਾ ਵੀਹ ਤੋਂ ਪਾਰ, ਆਪਾਂ ਵੀਹ ਮੰਨ ਕੇ ਦੇਵਾਂਗੇ ਹੁਣ।
ਹੂੰ ਹੂੰ ਢਿੱਲਾਂ ਬਹੁਤ ਪਈਆਂ ਹਨਾ।
ਹੂੰ ਹਾਂ, ਰੀਜਨਲ ਜਰਸੀ ਵੀਰੇ, ਪੰਜਾਬ ਵਾਲੀ ਆ, ਕਿਸ਼ਨਪੁਰੋਂ ਮੋਗੇ ਕੋਲੋਂ ਆਈ ਦੀ ਹੈ।
ਜਰਸੀ ਆ ਇਹ? ਜਰਸੀ ਆ ਬਾਈ, ਪੰਜਾਬ ਵਾਲੀ। ਠੀਕ ਆ ਬਾਈ। ਹੂੰ ਫੁੱਲ ਬਰੀਡ ਆ, ਫੇਸ ਬੜਾ ਚੰਗਾ, ਕੱਦ ਚੰਗਾ, ਲੇਵਾ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਣਨਾ ਬੈਠ ਨੇ ਬਹੁਤ ਆ ਬਾਈ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ, ਕਿਆ ਬਾਤ ਆ।
ਹੂੰ ਨਹੀਂ ਵਧੀਆ ਬਾਈ।
ਹੂੰ ਫੁੱਲ ਬਰੀਡ ਆ ਕਿ ਨਹੀਂ?
ਹੂੰ ਨਹੀਂ ਨਸਲ ਬਹੁਤ ਆ, ਦੁੱਧ ਦੀ ਮਾਰੀ ਪਈ ਆ ਕਰਮ ਵਾਲੀ, ਸਾਂਭੀ ਘੱਟ ਮਗਰ ਬੰਦੇ ਨੇ, ਦੁੱਧ ਵਾਲਾ ਦਿੱਤਾ ਦੇ ਫੇਸ ਕਿੰਨਾ ਚੰਗਾ।
ਹੂੰ ਠੀਕ ਆ। ਕੰਨ ਦੇਖ ਛੋਟਾ ਛੋਟਾ ਹਨਾ, ਫੇਸ ਟੋਆ ਟੂਆ ਪੂਰਾ ਚੰਗਾ, ਬੋਦੀ ਬਾਦੀ ਚੰਗੀ।
ਬਾਕੀ ਪੰਜਾਬ ਵਾਲੀ ਮੰਨ ਕੇ ਲੈਵੇ ਡਾਕਟਰ, ਹਿਮਾਚਲ ਵਾਲੀ ਦਾ ਆਪਾਂ ਘਰ ਦੀ ਵੀਡੀਓ ਵੀ ਹੈਗੀ ਬੰਦੇ ਦੀ ਇੱਥੋਂ ਲਈ ਵੀ ਆ।
ਠੀਕ ਆ ਬਾਈ। ਹੂੰ ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼?
ਇਹ ਅਠਾਹਠ ਹਜ਼ਾਰ ਦੇ ਦਾਂਗੇ, ਕਰ ਦਾਂਗੇ।
ਮਾਨਤਾਨ ਹੋ ਜੂ? ਅਠਾਹਠ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜੂ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਲੀ ਕੱਚੀ ਕੱਚੀ ਹੋਈ ਆ, ਬਸ ਥੋੜੇ ਕੁ ਦਿਨ ਲੈਂਦੀ ਆ। ਆਰਡਰ ਦੇਖਿਓ ਲੈ ਕਮਾਲ ਦਾ, ਬਹੁਤ ਸੋਹਣਾ।
ਹੂੰ ਬਾਕੀ ਹੋਰ ਐਂ ਲੈ
ਹੂੰ ਜਿਵੇਂ ਮਰਜ਼ੀ ਬਹਿ ਜਾ ਲੈ, ਠੰਡੀ ਫੁੱਲ ਆ, ਕਹਿਣਾ ਕੁਛ ਨਹੀਂ ਕਿ ਨਹੀਂ ਬਈ?
ਲੈ ਲੱਤ ਚੱਕ ਲੈ, ਕੁਛ ਨਹੀਂ ਕਹਿੰਦੀ। ਲੈ ਲੈ
ਹੂੰ ਲੈ ਠੰਡੀ ਆ ਇੰਨੀ ਗੱਲ ਹੈ, ਕਿਆ ਬਾਤ ਆ ਯਾਰ।
ਕੋਨੀ ਫੁੱਲ ਆ ਯਾਰ, ਬਾਕੀ ਬਣੂ ਬਹੁਤ ਗਾ।
ਹੂੰ ਬਣੂ ਬਹੁਤ, ਜਿਹੜੇ ਹਿਸਾਬ ਨਾਲ ਕੱਚੀ ਕੱਚੀ ਆ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ।
ਹੂੰ ਸੌਂਦੀ ਨਹੀਂ, ਇਹ ਨਹੀਂ ਪਤਾ ਹਫਤਾ ਦਸ ਦਿਨ ਲੈ ਜੇ, ਪਰ ਆਪਾਂ ਪੰਜ ਦਿਨ ਕਹਿ ਕੇ ਦੇਵਾਂਗੇ।
ਹੂੰ ਸਹੀ ਆ ਬਈ। ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ?
ਇਹ ਪਲੂਣ ਵੀਰੇ ਚਾਰ ਦੰਦ ਰੀਜਨ ਵੱਛੀ ਸੂੰਦੀ ਹੈ ਜੀ।
ਜਰਸੀ ਆ ਵੀ?
ਹਾਂ ਇਹ ਵੀ ਜਰਸੀ, ਇਹ ਦਸ ਦਿਨ ਪਏ ਯਾਰ ਸੂਣ ਦੇ।
ਜਰਸੀ ਆ ਬਈ, ਦਸਾਂ ਦਿਨਾਂ ਦੀ ਕੱਚੀ ਪਲੂਣ ਆ ਗਈ। ਫੇਸ ਦੇਖੋ, ਫੇਸ ਬੜਾ ਪਿਆਰਾ।
ਦੇਖ ਇਹਦੀ ਵੀ ਫੇਸ ਦੇਖਣਾ, ਦੇਖ ਮੱਥਾ ਚਿੱਟਾ ਦੇਖ, ਟੋਆ ਬਹੁਤ ਆਪਣਾ ਗੱਲ ਤਲੇਰਾ ਜਿਹਾ ਪਾਇਆ ਕਰਕੇ ਨਹੀਂ ਨਾ ਕੱਟਾ।
ਹੂੰ ਛੋਟਾ ਛੋਟਾ ਕੰਨ ਆ ਨਾ। ਹੂੰ ਸਹੀ ਗੱਲ ਆ। ਹੂੰ ਲੈ ਚੱਲ ਬਾਰੇ।
ਹੂੰ
ਬਰੀਡ ਇੱਕ ਨੰਬਰ, ਤੋਰਾ ਚੈੱਕ ਕਰ ਲਓ, ਤੋਰਾ ਚੰਗਾ, ਰੰਗ ਰੂਪ ਚੰਗਾ, ਕੱਚੀ ਕੱਚੀ ਆ।
ਕੱਦ ਦਰਮਿਆਨਾ
ਹਾਂ ਕੱਦ ਦਰਮਿਆਨਾ ਜਿਹਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਜਿੱਡਾ ਜਰਸੀ ਦਾ ਸਾਢੇ ਆ ਸਾਢੇ ਕੁ ਤਿੰਨ ਫੁੱਟ ਪੌਣੇ ਚਾਰ ਫੁੱਟ ਖੋਦ ਦਊ।
ਹੂੰ ਬਰੀਡ ਬਹੁਤ ਹੈ ਯਾਰ ਵੱਛੀ ਦੇ ਹਨਾ।
ਬਾਕੀ ਝੋਲੀ ਦੇਖ ਲਈ। ਹੂੰ ਸਾਂਭੀ ਘਾਟਾ ਬੰਦੇ ਨੇ, ਥਾਣ ਬਹੁਤ ਚੰਗਾ, ਬਣੂ ਬੜੀ।
ਹੂੰ ਲੈ ਕਿਆ ਬਾਤ ਆ, ਬਣੂ ਬੜੀ ਹਨਾ।
ਹੂੰ ਚੌਦਾਂ ਕਿਲੋ ਦੁੱਧ ਪਾ ਦੂਗੀ, ਤੇਰਾਂ ਚੌਦਾਂ ਤੇਰਾਂ ਚੌਦਾਂ ਮੌਜ ਨਾਲ।
ਹੂੰ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ ਪੰਤਾਲੀ ਦੇ ਦਾਂਗੇ। ਹਾਂ ਨਾ ਕਰ ਦਾਂਗੇ, ਜਿਹਦੇ ਤਿਆਰ ਹੋਈ ਮੰਨ ਲਓ ਉਹਦੇ ਪੰਜਾਹ ਬਵੰਜਾ ਹੋਊ ਇਹਦਾ।
ਪੰਤਾਲੀ ਦੀ, ਮਾਨਤਾਨ ਹੋ ਜੂ? ਠੀਕ। ਹੂੰ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ।
ਕੱਲ ਆਇਆ ਅਗਲਾ ਸਾਹਮਣੇ ਦਾ ਉਹੀ ਗੱਟਾ ਫੀਡ ਦਾ ਪਾ ਦੂ, ਜਿੱਥੇ ਆਪਾਂ ਪਾਉਣਾ ਅਗਲਾ ਪਾ ਦੂਗਾ।
ਸਹੀ ਗੱਲ ਆ ਬਾਈ।
ਹੂੰ
ਹੂੰ ਅੱਗੇ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਹੋ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਆ ਬੈਠਾ ਬੱਚਾ ਦੇ ਲਾ, ਤਿੰਨ ਸਾਢੇ ਤਿੰਨ ਮਹੀਨੇ ਦਾ ਟੀਕਾ ਲੱਗਿਆ ਦੇ, ਇੱਕ ਮਹੀਨੇ ਟੀਕਾ ਲੱਗਿਆ ਦਾ, ਤੇ ਠੰਡੀ ਸੀਲ ਬਹੁਤ ਜ਼ਿਆਦੇ ਆ।
ਆ ਬੱਚਾ ਹੈ, ਠੀਕ ਆ। ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਚੌਦਾਂ ਕਿਲੋ ਆਪਾਂ ਕੰਡੇ ਲਾ ਕੇ ਦੇ ਦਾਂਗੇ ਚੋ ਕੇ।
ਠੀਕ ਆ ਬਾਈ।
ਅਗਲਾ ਤਾਂ ਤਾਂ ਕਹਿੰਦਾ ਜਾਣ ਕੇ ਭਕਾਈ ਵਾਲਾ ਨਹੀਂ ਹਨਾ, ਚਾਹੇ ਤਿੰਨ ਦਿਨ ਆ ਕੇ ਚੋਲੇ ਆਪਣੇ ਕੋਲ, ਜਿਵੇਂ ਮਾਲ ਵਾਲਾ ਖੜਾ ਇੰਨੇ ਉਧਰ ਪਰਲੇ ਪਾਸੇ ਖੜੀਆਂ ਦੂਜੇ ਨੌਰੇ 'ਚ, ਆਪਾਂ ਆਪ ਇਕੱਲੇ ਸਾਂਭਦੇ ਆ, ਕੋਈ ਬੰਦਾ ਨਹੀਂ ਰੱਖਿਆ ਦਾ।
ਹੂੰ ਠੀਕ ਆ। ਹੂੰ ਸਹੀ ਗੱਲ।
ਚੋਣ ਚੂਣ ਇੱਕ ਨੰਬਰ ਆ, ਦੇਖ ਲੇਵਾ ਕਿੰਨਾ ਵਧੀਆ, ਪਲੀ ਦੀ ਬਹੁਤ ਆ ਗਾਂ। ਇੱਕ ਪੰਜ ਦੀ ਆਪਾਂ ਵੇਚੀ ਸੀ ਜੀ, ਤਾਂ ਪਹਿਲਾ ਪਲੂਣ ਸੂਈ ਸੀ ਇਹ।
ਠੀਕ ਆ।
ਉਹ ਬੰਦੇ ਦੇ ਕੋਲੇ ਚੋਈ ਆ, ਚੌਵੀ ਪੱਚੀ ਕਦੋਂ ਦਿੱਤਾ ਰਿਹਾ ਨੇ।
ਹੂੰ ਕੱਦ ਬਹੁਤ ਆ ਨਾ, ਪੂਰੀ ਪਲੀ ਵੀ ਆ, ਚਮਕ ਚਮਕ ਫੁੱਲ ਆ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਪੂਰੀ ਵਿੱਚ ਦੇ ਥਣ।
ਹੂੰ ਸਾਂਭੀ ਦੀ ਯਾਰ ਜਾਨ ਬਹੁਤ। ਹੂੰ
ਲੈ ਕੁਆਲਿਟੀ ਇੱਕ ਨੰਬਰ ਆ ਬਈ, ਫੈਟ ਬਹੁਤ ਹੁੰਦੀ ਹੋਈ ਤੇ ਯਾਰ।
ਲੈ ਕੁਛ ਨਹੀਂ ਕਹਿੰਦੀ, ਲੈ ਲੈ ਜਮਾ ਨਹੀਂ ਕਹਿੰਦੀ ਕੁਛ ਯਾਰ।
ਹੂੰ ਸਹੀ ਗੱਲ ਆ ਬਈ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ, ਫੈਟ ਫੁੱਲ।
ਇਹਦਾ ਵੀਡੀਓ ਕਰਕੇ ਹੁਣ ਇਹ ਜੱਕਦੀ ਆ, ਲੱਤਾਂ ਖਾਣ ਵਾਲੀ ਤਾਂ ਹੈ ਹੀ ਨਹੀਂ ਯਾਰ, ਹੱਥ ਨਹੀਂ ਲਾਵੇ, ਚਾਹੇ ਬੰਦਾ ਹੀ ਮੰਗਾ ਲੇ ਯਾਰ, ਗੱਡੀ 'ਚ ਲਾ ਲੇ, ਫਿਰ ਚੋਲੇ, ਫਿਰ ਪੈਸੇ ਦੇ ਦੇ, ਇੰਨੀ ਗਰੰਟੀ ਹੋਈ ਇਹਦੀ।
ਹੂੰ ਠੀਕ ਆ, ਬਹੁਤ ਠੀਕ ਆ ਬਾਈ। ਹੂੰ ਅੱਗੇ ਬਈ ਕੱਟੀ ਮੀਣੀ ਹੈ ਇਹ?
ਇਹ ਨਹੀਂ ਹੈ, ਆਮ ਹੀ ਨਹੀਂ ਹੈ ਬਾਈ,
ਠੀਕ ਆ, ਤੇ ਚੰਗੀ ਆ ਨਾ?
ਬਹੁਤ ਚੰਗੀ ਹੈ। ਥਣ ਥਾਂ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ।
ਠੀਕ ਆ।
ਦੇਖ ਸੌਵੀਂ ਪਲੀ ਇੰਨੀ ਆ, ਬਾਕੀ ਕੋਨੀਆਂ ਬਹੁਤ ਆ।
ਥਣ ਝੋਲੀ ਬਾਈ ਕਹਿੰਦਾ ਗੱਬਣ ਵਾਲੀ।
ਲੈ ਲੈ ਧੱਕਾ ਮਾਰੇ ਤਾਂ ਪਰੇ ਹੁੰਦੀਆਂ।
ਹੂੰ, ਝੋਲੀ ਦੇਖ ਲੈ, ਚਾਰ ਹੀ। ਹੂੰ, ਚਾਰ ਹੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਝੋਲੀ ਲੈ, ਪੁੜਾ ਦੇਖ ਹਨਾ।
ਦੇ ਆਹ ਚੀਜ਼ ਦੇਖ ਇਹਦੀ, ਲੈ ਬਾਕੀ ਆਹ ਚੀਜ਼ ਦੇਖ ਕਿੰਨੀ ਚੌੜੀ ਆ।
ਹੂੰ, ਸਹੀ ਹੈ, ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ, ਡੱਕੇ ਵਰਗੀ ਪੂਛ ਹਨਾ, ਕੁਆਲਿਟੀ ਇੱਕ ਨੰਬਰ ਹਨਾ।
ਪੀਊ ਦਾ ਦੇਖ ਡੱਕੇ ਵਰਗੀ। ਹੂੰ ਹੂੰ ਪੰਦਰਾਂ ਕਿਲੋ ਦੀ ਮਾਂ ਦਾ ਰਿਕਾਰਡ ਆ ਬਈ, ਆਪਾਂ ਨੂੰ ਪਿੰਡੋਂ ਲਈ ਆ ਇਹ।
ਹੂੰ, ਠੀਕ ਆ,
ਉਹ ਬੰਦਿਆਂ ਕੋਲ ਨਾ ਕੱਟੀਆਂ ਬਾਹਲੀਆਂ ਤਿਆਰ ਹੋ ਜਾਂਦੀਆਂ, ਵੱਡੀ ਹੋਈ ਵੇਚਦਾ ਮਹਿੰਗਾ, ਉਹਨਾਂ ਕੋਲ ਬਾਹਲੀਆਂ ਪੈਂਤੀ ਚਾਲੀ ਆ।
ਠੀਕ ਹੈ ਜੀ। ਹੂੰ
ਤੇ ਉਹ ਮੰਨ ਕੇ ਚੱਲੋ ਜਦੋਂ ਵੱਡੀ ਹੋਈ ਉਦੋਂ ਉਹਨੂੰ ਐ ਵੀ ਬੱਚਾ ਵਧੀਆ ਪੈਸੇ, ਦੁੱਧ ਦੁੱਧ ਫੁੱਲ ਪਿਆ ਕੱਟੀ ਨੂੰ, ਦਾਣਾ ਵੀ ਵਧੀਆ ਪਾਇਆ, ਆਪਣੇ ਕੋਲ ਘੱਟ ਖਾਂਦੀਆਂ ਪੀਂਦੀਆਂ ਵੀ ਤਾਂ ਪਤਾ।
ਹੂੰ ਫੇਸ ਬੜਾ ਚੰਗਾ ਬਾਈ, ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਕੁਆਲਿਟੀ ਆ।
ਦੇਖ
ਤੋਰਾ ਚੈੱਕ ਕਰੋ, ਝੋਲੀ ਚੰਗੀ ਆ, ਮਾਂ ਦਾ ਰਿਕਾਰਡ ਚੰਗਾ। ਤੇ ਸੀਮਨ ਪਤਾ ਕਿਹੜੇ ਦੀ ਹੈ?
ਬਾਕੀ ਆਹ ਦੇਖ ਇਹਦੇ ਜਿਹੜੀ ਨਸਲ ਤਾਂ ਨਸਲ ਦੀ, ਤਾਂ ਆਹ ਦੇਖ ਕੰਬਲ ਜਮਾ ਕੰਬਲਾ ਜਮਾ ਨਹੀਂ ਮੁਰਿਆ। ਆਹ ਦੇਖ ਦਿਖਾ ਹੈਗਾ ਪੂਰਾ।
ਹੂੰ, ਸਹੀ ਗੱਲ ਆ ਹਨਾ। ਜਿਹੜੀ ਮੇਨ ਨਿਸ਼ਾਨੀ ਆ ਨਾ, ਦੇਖੋ ਕੰਬਲਾ ਭੂਰਾ ਨਹੀਂ, ਸਹੀ ਗੱਲ।
ਧੌਣ ਦੇਖ ਕਿੰਨੀ ਲੰਮੀ ਆ,
ਹੂੰ, ਸਹੀ ਗੱਲ ਆ ਬਾਈ।
ਇੱਥੋਂ ਹੋਰ ਦੇਖ ਲਾ, ਕੱਲੀ ਇੱਕ ਹਾਹੀ ਹੱਡਾ ਇਹਦੇ ਪਾਸੇ ਆਸੇ ਜਮਾ ਨਹੀਂ ਹੈਗਾ।
ਹੂੰ
ਇਹਨੂੰ ਕਹਿੰਦੇ ਕਹਿਰੀ ਹੱਡੀ ਦੀ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਇਹਦਾ ਫਿਰ?
ਇਹ ਦੇ ਦਾਂਗੇ ਅਠਾਈ ਹਜ਼ਾਰ ਦੀ। ਇਹ ਲੂਈ ਝਾੜਨ ਲੱਗ ਗਈ ਹੁਣ।
ਹੂੰ, ਲੋਈ ਝਾੜਨ ਲੱਗ ਗਿਆ ਨਾ।
ਹੂੰ
ਅਠਾਈ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ। ਝੋਟੀ ਨਸਲ ਵਾਲੀ ਆ, ਥਣ ਝੋਲੀ ਚੰਗੀ ਆ, ਜਿਹੜੀਆਂ ਨਿਸ਼ਾਨੀਆਂ ਬਾਈ ਨੇ ਤੁਹਾਨੂੰ ਸਾਰੀਆਂ ਦੱਸਤੀਆਂ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਇਹ।
ਨਹੀਂ ਅੰਗ ਇਹਦੇ ਪੈਪ ਦਿਖਾ ਪਰਲੇ ਪਾਸੇ ਕਿੰਨੀ ਵਧੀਆ ਡਾਕਟਰ, ਚੰਗੀ ਆ।
ਹੂੰ, ਸਹੀ ਸਹੀ ਗੱਲ ਆ ਬਾਈ। ਹੂੰ,
ਜਿਹੜੀ ਚੰਗੀ ਤਾਂ ਚੰਗੀ ਕਹਿ ਦਾਂਗੇ ਯਾਰ, ਮਾੜੀ ਤਾਂ ਮਾੜੀ ਆਪਾਂ ਹਨਾ। ਜਿਹਨੇ ਕੋੜ ਪਾਲਣਾ ਇੱਕ ਵਾਰੀ ਉਹਦਾ ਕੀ ਫਾਇਦਾ, ਜਿਹਦੇ ਕੁਆਲਿਟੀ ਦਾ ਕੁਆਲਿਟੀ ਆ ਨਾ ਬਾਲਾ ਬਾਰਾਂ ਕਿਲੋ ਪਲੂਣ ਦੁੱਧ ਦੇ ਦੂ ਯਾਰ, ਇਹ ਲੱਖ ਤੋਂ ਮਰਦੀ ਨਹੀਂ ਤਿਆਰ ਹੋ ਗਈ।
ਸਹੀ ਗੱਲ ਆ ਬਾਈ। ਹੂੰ ਹੂੰ, ਸਹੀ ਗੱਲ। ਅੱਗੇ ਦੋ ਨੰਬਰ ਤੇ ਇਹਦੀ ਕਿੰਨੀ ਉਮਰ ਆ ਭਰਾ?
ਇਹ ਹੋ ਗਈ ਸੋਲਾਂ ਮਹੀਨੇ ਦੀ ਕੱਟੀ ਬਾਈ, ਪਲੀ ਦੀ ਇਹ ਵੀ ਦੇਖ ਫੁੱਲ ਆ।
ਸੋਲਾਂ ਮਹੀਨਿਆਂ ਦੀ ਹੈ। ਤੇ ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ?
ਲੈ ਇਹਦੀ ਦੇਖ ਲੈ ਪੂਛ ਤੋੜ ਦੇ ਜੇ ਫੜ ਕੇ ਤੂੰ
ਹੂੰ, ਸਹੀ ਗੱਲ ਆ। ਝੋਲੀ ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਝੋਲੀ ਇੱਕ ਨੰਬਰ, ਫੇਸ ਬੜਾ ਚੰਗਾ, ਸਿੰਗ ਸੁੰਗ ਚੰਗਾ, ਕੁਆਲਿਟੀ ਇੱਕ ਨੰਬਰ ਆ ਬਾਈ।
ਦੇਖ ਚੋ ਥਾਣ ਦੇਖ ਇਹਦੇ ਕਿੰਨੀ ਕਾਇਮ ਕਾਇਮ ਲੱਗੇ ਗੱਭਣ ਹੁੰਦੀ ਆ। ਖੜੇ ਪੁੱਤ। ਹੂੰ
ਤੇ ਬਾਕੀ ਮਾਂ ਦਾ ਰਿਕਾਰਡ ਚੰਗਾ ਗਾ।
ਹੂੰ ਇਹਦੀ ਮਾਂ ਥੱਲੇ ਸਤਾਰਾਂ ਲੀਟਰ ਦੁੱਧ ਆ ਯਾਰ।
ਬਾਕੀ ਤੋਰ ਕੇ ਦਿਖਾ ਦਿੰਦੇ। ਹੁਣ ਠੰਡੀ ਬਹੁਤ ਆ ਯਾਰ, ਪੂਛ ਚੱਕ ਕੇ ਖੜ ਗਈ ਨਾ, ਮਾੜਾ ਜਿਹਾ ਹੱਥ ਲਾਇਆ ਆਪਾਂ।
ਹੂੰ ਬਹੁਤ ਨਹੀਂ ਨਸਲ ਜਿਹੜੀ ਨਸਲ ਤਾਂ ਨਸਲ ਦੀ ਜਿਹੜੀ ਦੋਗਲੀ ਕੱਟੀ ਆ ਤੇ ਦੋਗਲੀ ਬੱਚੀ ਹੱਥ ਨਹੀਂ ਲਵਾਊਗੀ, ਜਿਹੜੀ ਕੁਆਲਿਟੀ ਦਾ ਕੁਆਲਿਟੀ ਆ।
ਹੂੰ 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 ਹੱਥ ਨਹੀਂ ਲਵਾਊਗੀ, ਸਹੀ ਗੱਲ ਆ। ਹੂੰ, ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ।
ਲੈ
ਇਹਦਾ ਕੀ ਮੁੱਲ ਆ ਬਾਈ ਜਾਇਜ਼?
ਇਹ ਤੀਹ ਦੀ ਇਹਦੇ ਦਿਖਾ ਦੇ ਆ ਦੇ ਮਗਰ ਆ ਕੇ ਇਹਦੀ ਕੋਈ ਖੱਡੀ ਨਹੀਂ, ਕੱਲੀ ਆਹੀ ਦਿਸੂਗੀ।
ਤੀਹ ਤੀਹ ਦੀ ਦੇ ਦਾਂਗੇ। ਹੂੰ,
ਨਹੀਂ ਇੱਥੇ ਚਮਕੇ ਨਹੀਂ ਹੁੰਦੇ ਨੇ ਉਹ, ਇਹਨੂੰ ਕਹਿੰਦੇ ਕਹਿਰੀ ਹੱਡੀ ਤੇ ਬਾਲ ਦੇ ਕਿੰਨੇ ਚੰਗੇ।
ਸਹੀ ਗੱਲ ਆ। ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਹੈ ਇਹ।
ਹੂੰ ਨਸਲ ਇਹਨੂੰ ਅਸਲੀ ਨਸਲ ਇਹਨੂੰ ਯਾਰ ਪਰਖ ਤਾਂ ਹਰੇਕ ਬੰਦੇ ਨੂੰ ਹੈਗੀ ਆ, ਪਰ ਕੁਆਲਿਟੀ ਤਾਂ ਮੰਨ ਕੇ ਚੱਲ ਦਿਖਾਉਣੀ ਪੈਂਦੀ ਆ ਵੀ ਆ ਹੈਗੀ ਆ ਕਿ ਨਾ ਹੈਗੀ ਆ।
ਹੂੰ ਹੂੰ, ਸਹੀ ਗੱਲ ਆ ਬਾਈ, ਫੇਸ ਦੇ।
ਪੈ ਲੱਤਾਂ ਤੋਂ ਕਿੰਨੇ ਸੋਹਣੇ ਕੱਟੀਆਂ ਖੜੀ ਨਾ ਘੋੜੀ ਵਾਂਗੂ।
ਹੂੰ, ਖੜੀ ਆ ਬਾਈ। ਮੁੱਲ ਵੀ ਜਾਇਜ਼ ਆ ਵੀਰੇ, ਮਾਨਦਾਨ ਜ਼ਰੂਰ ਹੋ ਜਾਊਗਾ।
ਹੂੰ ਪਲੀ ਦੀ ਬਹੁਤ ਆ ਯਾਰ, ਸਾਂਭੀ ਦੀ ਆ।
ਪਰ ਹਾਂ, ਪਲੀ ਵੀ ਅਸੀਂ ਤੂੰ ਟੀਕਾ ਲੈ ਲੂ ਇਹ ਤਾਂ ਹਨਾ।
ਹਾਂ ਹਾਂ ਨਾਲੇ ਇੱਕ ਹੋਰ ਆ, ਜਮਾ ਖੀਰੇ ਬੱਚੇ ਆ, ਕੋਈ ਐ ਨਹੀਂ ਕਹਿੰਦਾ ਵੀ ਵੀਡੀਓ ਦੇ ਵਿੱਚ ਅਗਲਾ ਕਈ ਵਾਰੀ ਪੁੱਛਦਾ ਦੋ ਦੰਦ ਦਾ ਚਾਹੇ ਇੱਕ ਹਨਾ ਚਾਰ ਦੰਦ ਦਾ, ਜਮਾ ਓਰੀਜਨਲ ਖੀਰੇ ਬੱਚੇ ਆ।
ਹੂੰ ਹੂੰ ਠੀਕ ਆ ਬਾਈ। ਹੂੰ ਠੀਕ ਆ, ਆਪ ਫਿੱਟ ਕਰ ਲੈ।
ਥਾਣ ਵੀ ਚਾਰ ਹੋਣਗੇ, ਦੰਦੋ ਖੀਰੀਆਂ, ਉੱਤੋਂ ਅਗਲਾ ਆਪ ਫਿੱਟ ਕਰ ਲੇ।
ਅੱਗੇ ਬਈ ਨੀਲੀ ਰਾਵੀ ਆ ਗਈ।
ਇਹ ਨੀਲੀ ਦਾ ਉਹਦਾ ਨਗੀਨਾ ਹੀ ਲਿਆਂਦਾ ਕੱਲ।
ਹੂੰ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੋ ਗਈ ਸਤਾਰਾਂ ਮਹੀਨਿਆਂ ਦੀ,
ਸਤਾਰਾਂ ਮਹੀਨਿਆਂ ਦੀ। ਕਿਹੜੇ ਟੀਕੇ ਦੀ ਆ ਬਾਈ?
ਓਰੀਜਨਲ ਖੀਰੀ ਆ, ਖੀਰੀ ਓਰੀਜਨਲ।
ਟੀਕੇ ਦਾ ਪਤਾ ਕੁਛ ਇਹਦਾ?
ਠੀਕ ਹੈ, ਇਹਦਾ ਪਤਾ ਕਰਕੇ ਦੱਸ ਦਿਆਂ, ਡਾਕਟਰ ਪੁੱਛਿਆ ਨਹੀਂ ਮੈਂ ਯਾਰ, ਪਰ ਮਾਂ ਉਹਦੀ ਮਾਂ ਬਹੁਤ ਚੰਗੀ, ਟੱਲੇ ਵਾਲੋਂ ਲਈ ਆਪਾਂ।
ਝੋਲੀ ਬਹੁਤ ਚੰਗੀ ਆ ਹਨਾ। ਹੂੰ ਠੀਕ ਆ ਬਾਈ, ਕਿਆ ਬਾਤ ਆ ਬਾਈ।
ਬਾਕੀ ਪਿੱਠ ਪੁੜੀ ਦੇ ਦੇ
ਖੋਲ ਲਿਆ ਬਾਹਰ, ਤੋੜ ਕੇ ਦਿਖਾਈਏ।
ਹੂੰ
ਨੀਲੀ ਰਾਵੀ ਆ ਬਾਈ, ਨਸਲ ਚੰਗੀ ਆ, ਮਿਲਦੀ ਬਹੁਤ ਘੱਟ ਆ, ਮੰਗ ਚੰਗੀ ਆ।
ਹੂੰ ਪੈਰ ਮੂਹਰਲਾ ਵੀ ਚਿੱਟਾ ਇੱਕ।
ਹੂੰ ਫੇਸ ਬੜਾ ਚੰਗਾ ਤੇ ਡੱਬ ਡੁੱਬ ਕਰਮ ਵਾਲੀ ਦੇ ਸਾਰੇ ਹੈਗੇ ਆ ਨਾ ਊਂ ਤਾਂ।
ਹੂੰ ਹਾਂ ਹਾਂ ਹਾਂ, ਇਹਦੇ ਧਰਿਆਰਾ ਪਾਇਆ ਹੁਣੀ ਆਈ ਕਰਕੇ।
ਹੂੰ ਠੀਕ ਆ। ਤੇ ਇਹਦਾ ਕੀ ਮੁੱਲ ਆ ਜਾਇਜ਼?
ਇਹ ਪੈਂਤੀ ਦੇ ਦਾਂਗੇ ਆਪਾਂ। ਆਹ ਦੇ ਅੱਖਾਂ ਵੀ ਚਿੱਟੀਆਂ ਨਾ ਅਰੇ ਪੁੱਤ, ਤੇ ਜੀਭ ਵੀ ਇਹਦੀ ਨੀਲੀ ਆ, ਸਿੰਗ ਵਧੀਆ ਮੁੜੂਗੀ।
ਪੈਂਤੀ ਦੇ। ਹੂੰ ਸਹੀ ਗੱਲ ਆ ਬਾਈ। ਲੈ ਠੀਕ ਆ। ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਨੀਲੀ ਰਾਵੀ ਆ ਬਾਈ।
ਹੂੰ
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦੇਂਗੇ। ਥਣ ਝੋਲੀ ਚੰਗੀ ਆ, ਪੁੜਾ ਪੁੜਾ ਦੇਖੋ।
ਬਾਕੀ ਗੁੱਦ ਬਹੁਤ ਕੱਟੀ ਯਾਰ, ਪਲੀ ਦੀ ਆ, ਇਹ ਨਹੀਂ ਨਾ ਨਾ ਜਾਣਾ
ਹੂੰ ਪਿੱਛੇ ਦਾ ਚੌੜੀ ਚੂੜੀ ਬਹੁਤ ਆ ਹਨਾ। ਜਾਣਾ ਬਈ ਕੱਟੀ ਚ ਲੈ ਫੁੱਲ ਜਾਣਾ ਬਈ।
ਲੈ। ਝੋਲੀ ਇਹਦੀ ਦੇਖ ਇੱਕ ਮਿੰਟ, ਗਾਂਆਂ ਵਰਗੀ ਆ।
ਹੂੰ ਲੈ ਕਿਆ ਬਾਤ ਆ, ਬਲ ਬੁਲ ਪੂਰੇ ਆ ਹਨਾ।
ਹੂੰ ਬਾਹਲੇ ਚੰਗੀ ਗਮਾਂ ਦੀ ਕੱਟੀ ਆ।
ਹੂੰ ਸਹੀ ਗੱਲ ਆ ਬਈ, ਕੁਆਲਿਟੀ ਚੰਗੀ ਆ।
ਹੂੰ ਪਿੱਠ ਪੁੜਾ ਦੇਖਣਾ ਚੱਕਵਾਂ।
ਸਹੀ ਗੱਲ ਆ। ਅੱਗੇ ਆ ਬੱਚੀ ਆ ਗਈ, ਇਹਦੀ ਕਿੰਨੀ ਕੁ ਉਮਰ ਆ?
ਇਹ ਹੋਊਗੀ ਅੱਠ ਨੌ ਮਹੀਨਿਆਂ ਦੀ।
ਠੀਕ ਆ ਬਾਈ। ਹੂੰ ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ ਸੱਤ ਹਜ਼ਾਰ ਰੁਪਇਆ ਮੁੱਲ ਆ।
ਸੱਤ ਹਜ਼ਾਰ, ਮਾਨਤਾਨ ਹੋ ਜੂ।
ਹਾਂ ਕਰ ਦਾਂਗੇ ਵਧੀਆ ਇਹ ਵੀ।
ਠੀਕ।
ਆ ਦੇ
ਹੂੰ ਥਣ ਝੋਲੀ ਬਹੁਤ ਚੰਗੀ ਆ ਨਾ।
ਦੇਖ।
ਦੇਖੀ ਬਈ ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ, ਕਿਆ ਬਾਤ ਆ ਬਾਈ।
ਹੂੰ
ਅੱਗੇ ਆ ਬੱਚਾ ਆ ਗਿਆ, ਕਿੰਨੀ ਕੁ ਉਮਰ ਹੈ ਇਹਦੀ ਬਾਈ?
ਇਹ ਬਾਈ ਦਿਨਾਂ ਦਾ ਬੱਚਾ ਬਾਈ, ਇਹ ਡੈਨਮਾਰਕ ਇੱਕ ਸੌ ਸੋਲਾਂ ਦਾ ਬੱਚਾ ਬਾਈ।
ਠੀਕ ਆ ਬਾਈ। ਹੂੰ ਠੀਕ ਆ। ਬੱਚਾ ਬਹੁਤ ਚੰਗਾ ਨਾ ਬੱਚਾ ਯਾਰ।
ਵਧੀਆ ਰਿਕਾਰਡ ਆ, ਇਹਦੀ ਮਾਂ ਦਾ ਬਿਆਲੀ ਤੇਤੀ ਕਿਲੋ ਦਾ ਰਿਕਾਰਡ ਆ। ਇਹ ਤਾਂ ਬਸ ਸ਼ੌਂਕ ਨਾਲ ਲਿਆ ਬੰਦੇ ਤੋਂ। ਉਹਦੇ ਝੋਲੀ ਦੇਖਦੀ।
ਹੂੰ ਝੋਲੀ ਦੇਖ ਬਈ ਲੈ, ਹੁਣੇ ਤੋਂ ਹੀ ਥਣ ਦੇਖ ਪੂਰੀ ਵਿੱਥੀ ਦੇ ਚਾਰ ਥਣ, ਕੁਆਲਿਟੀ ਕਰਮ ਵਾਲੀ ਦੀ ਇੱਕ ਨੰਬਰ ਆ ਬਾਈ।
ਹੂੰ ਹੂੰ ਇਹ ਤਾਂ ਜੇ ਆਈ ਤੇਰੇ ਮੂਹਰੇ ਗੱਲ ਕਰ, ਚੱਲ ਜੋ ਕੋਈ ਚੰਗੇ ਪੈਸੇ ਲਾ ਤੂੰ ਦੇ ਦਾਂਗੇ।
ਹੂੰ ਫੇਸ ਬੜਾ ਚ। ਹੂੰ ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਚਾਰ ਹੀ ਥਣ, ਗੁਲਾਬੀ ਥਣ, ਇੱਕ ਨੰਬਰ ਕੁਆਲਿਟੀ ਆ ਬਾਈ।
ਦੁੱਧ ਨਾ ਪਲਿਆ ਦਾ ਯਾਰ,
ਹੂੰ ਕੀ ਮੁੱਲ ਇਹਦਾ ਜਾਇਜ਼ ਆ?
ਇਹ ਤਾਂ ਫੋਨ ਤੇ ਕਰ ਦਾਂਗੇ। ਇਹ ਐਂ ਮੰਨ ਕੇ ਜਿਹੜੇ ਬੰਦੇ ਨੂੰ ਪਰਖ ਹੋਈ ਲਊ, ਦੂਜਾ ਨਹੀਂ ਇਹਨੂੰ ਲੈਂਦਾ।
ਜਾਇਜ਼ ਹੀ ਹੋ। ਹੂੰ ਸਹੀ ਗੱਲ ਆ ਬਾਈ।
ਸਿੰਘ ਇਹਦੇ ਕਢਾਉਣ ਵਾਲੇ ਆ।
ਠੀਕ ਆ, ਸਿੰਗ ਕਢਾਉਣ ਵਾਲੇ ਆ ਬਈ, ਉਮਰ ਹਜੇ ਛੋਟੀ ਆ, ਠੀਕ ਹੈ ਕਿ ਨਹੀਂ?
ਹੂੰ ਹੂੰ
ਬੱਚਾ ਬਹੁਤ ਚੰਗਾ, ਚੰਗੇ ਸੀਮਨ ਦਾ।
ਨਹੀਂ ਫੁੱਲ ਇਹਦਾ ਸਾਰਾ ਰਿਕਾਰਡ ਆ ਵੀਰੇ, ਆਪਾਂ ਦੇਖ ਇਹਦੇ ਚਾਹੇ ਡੀਐਨਏ ਕਰਾ ਲਿਓ, ਕੋਈ ਗੱਲ ਨਹੀਂ।
ਠੀਕ ਆ। ਹੂੰ
ਰਿਕਾਰਡ ਜਿਹੜੀ ਦਾ ਹੋਊਗਾ ਉਹ ਦੱਸੋ, ਦੂਜੀ ਦਾ ਦੱਸਦਾ ਨਹੀਂ ਮੈਂ।
ਠੀਕ ਆ ਬਾਈ। ਹੂੰ
ਜਿਹੜੀ ਬਾਰੇ ਪਤਾ ਉਹਦਾ ਪਤਾ ਹੀ ਹੈ, ਦੂਜੀ ਬਾਰੇ ਆਪਾਂ ਕਹਿੰਦੇ ਨਹੀਂ ਪਤਾ।
ਸਹੀ ਆ ਬਾਈ, ਨਹੀਂ ਐਂ ਚਾਹੀਦਾ ਬਾਈ।
ਹੂੰ ਬਾਕੀ ਬੱਚਾ ਚੰਗਾ ਯਾਰ, ਖਾਣ ਪੀਣ ਵਾਲਾ, ਖੁੱਲੇ ਹੱਡਾਂ ਦਾ।
ਹੂੰ ਸਹੀ ਗੱਲ ਆ ਬਾਈ। ਹੂੰ
ਇਹ ਤਾਂ ਚਲੋ ਵੇਚ ਗਿਆ ਵੇਚ ਗਿਆ, ਨਹੀਂ ਘਰੇ ਪਾਲ ਲਾਂਗੇ।
ਸਹੀ ਗੱਲ ਆ ਬਾਈ। ਹੂੰ ਅੱਗੇ ਆ ਕੱਟੀਆਂ ਦੀ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਹੋਊ ਸਾਲ ਸਾਲ ਦੀ ਬਾਈ।
ਸਾਲ ਸਾਲ ਦੀ, ਠੀਕ ਆ ਬਾਈ।
ਇਹਦੀ ਸਾਲ ਦੀ ਗਿਆਰਾਂ ਮਹੀਨੇ ਦੀ ਆ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਨਾਂ ਦਾ ਬਾਈ ਕੋਈ ਪਤਾ ਨਹੀਂ ਯਾਰ, ਬਾਹਰੋਂ ਮੰਗਾਈਆਂ।
ਠੀਕ ਆ ਬਾਈ।
ਹੂੰ, ਕੱਟੀਆਂ ਚੰਗੀਆਂ ਦੇਖ ਲੈ, ਆਹ ਦੇਖ ਲੈ।
ਹੂੰ, ਕੱਟੀਆਂ ਚੰਗੀਆਂ ਨਾ। ਹੂੰ, ਥਣ ਚੰਗੇ, ਲੈ ਚਾਰ ਹੀ ਥਣ ਆ ਬਾਈ ਪੂਰੀ ਵਿੱਥੀ ਤੇ।
ਹੂੰ, ਸਿੰਗ ਵਧੀਆ ਮੋੜਨੀਆਂ ਦੇਖ ਦੇਖ ਦੇਖ,
ਹਾਂ, ਸਿੰਗ ਨੇੜੇ ਹੀ ਮੋੜਨਗੇ ਹਨਾ। ਹੂੰ, ਦੂਜੀ ਵੀ ਦਿਖਾ ਦੇ ਸਿੰਗ ਸੁੰਗ ਫੇਸ ਫੂਸ, ਕਿਆ ਬਾਤ ਆ ਬਾਈ।
ਇਹਦਾ ਸਿੰਗ ਵੀ ਸੋਹਣਾ ਮੁੜਦਾ ਦੇਖ। ਹੂੰ,
ਕੀ ਮੁੱਲ ਆ ਫਿਰ ਜੋੜੇ ਦਾ?
ਇਹ ਜੋੜਾ ਪੈਂਤੀ ਦਾ ਦੇ ਦਾਂਗੇ।
ਪੈਂਤੀ ਹਜ਼ਾਰ ਦਾ ਬਾਈ ਕਹਿੰਦਾ ਜੋੜਾ ਦੇ ਦਿਆਂਗੇ, ਮੁੱਲ ਜਾਇਜ਼ ਆ। ਇਹਦੀ ਝੋਲੀ ਦੇਖ ਬਾਈ, ਕਿਆ ਬਾਤ ਆ ਹਨਾ।
ਹੂੰ,
ਲੈ ਚਾਰ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੁਆਲਿਟੀ ਇੱਕ ਨੰਬਰ ਆ ਬਾਈ। ਮੁੱਲ ਜਮਾ ਜਾਇਜ਼ ਆ, ਮਾਨਤਾਨ ਹੋ ਜਾਊਗਾ ਬਾਈ।
ਇਹ ਤਾਂ ਨਵਾਈਆਂ ਨਹੀਂ ਆਈਆਂ ਬਸ, ਚੱਲ ਕੋਈ ਨਹੀਂ ਯਾਰ, ਆਪ ਹੀ ਨਵਾ ਲੂ ਜਿਹਨੇ ਲੈ ਕੇ ਆਉਣਾ।
ਹੂੰ, ਸਹੀ ਆ। ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।